ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆ। ਚਾਰੇ ਦੀਆਂ ਚਾਰੇ ਬਈ ਟੌਪ ਦੀਆਂ ਸੂਈਆਂ ਸਵਾਈਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਵੀਰੇ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਸਾਗਰ ਆ ਵੀਰੇ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਆਪਣਾ?
ਰਾਮਪੁਰਾ ਸ਼ਹਿਰ ਤੇ ਸਲਾਪੁਰ ਵਿਚਾਲੇ ਪਿੰਡ ਆਪਣਾ ਵੀਰੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਹ ਵੈੜ ਤੋਂ ਸ਼ੁਰੂ ਕਰੀਏ।
ਹਾਂ ਹਾਂ।
ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੌ ਸੂ ਬਈ, ਇਹਨੂੰ ਅੱਧਾ ਘੰਟਾ ਹੋ ਗਿਆ ਸੂਈ ਨੂੰ, ਅੱਧਾ ਪੌਣਾ ਘੰਟਾ।
ਅੱਧਾ। ਠੀਕ ਆ।
ਹਜੇ ਜੇਰ ਬਾਕੀ ਹੈ ਪੈਣੀ ਦੀ।
ਠੀਕ ਆ, ਜੇਰ ਪੈ।
ਠੰਡੀ ਸੀਲ ਬਥੇਰੀ ਆ।
ਠੀਕ ਆ।
ਥਾਂ ਲਈ ਬਸ ਬਹੁਤ ਜ਼ਿਆਦਾ ਮੈਡਮ।
ਥਣ ਲੇਵਾ ਤਾਂ ਬਾਈ ਮੈਂ ਕਹਿਣਾ ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਵਾ, ਫੀਟਿੰਗ ਵਾਲਾ ਲੇਵਾ।
ਮਗਰ ਮੂਹਰ ਦਾ ਲੇਵਾ
ਹੂੰ, ਸਹੀ ਗੱਲ ਆ, ਜਿੰਨਾ ਮਗਰ ਨੂੰ ਆ ਨਾ ਉਨੀ ਕਰਮ ਵਾਲੀ ਦਾ ਮੂਰ ਨੂੰ ਆ। ਤੇ ਬੱਚਾ ਬਾਈ ਕੀ ਦਿੱਤਾ ਗਾ?
ਬੱਚਾ ਇਹਨੇ ਬੱਚਾ ਦਿੱਤਾ ਬਈ, ਠੰਡੀ ਸੀਲ ਬਥੇਰੀ ਆ।
ਠੀਕ ਆ।
ਜਲਸੀ ਪ੍ਰੋਬਲਮ ਹੋ ਗਈ, ਠੰਡੀ ਠੰਡੀ ਤਾਂ ਕੋਈ ਆਂਦੇ ਥਾਂ ਲੇਵਾ ਬਥੇਰਾ ਬੈਠਦਾ। ਐ ਨਹੀਂ ਗੱਲ,
ਹੂੰ, ਸਹੀ ਗੱਲ ਆ ਬਾਈ, ਠੰਡੀ ਸੀਲ ਚੈੱਕ ਕਰ ਲਓ ਕਰਮ ਵਾਲੀ।
ਥਾਂ ਲੇਵਾ ਤਾਂ ਉਨਾ ਹੀ ਮੂਹਰੇ ਉਨਾ ਹੀ ਮਗਰ ਆ।
ਹੂੰ,
ਮੁੱਠੀ ਵਾਲਾ ਥਾਣਾ ਪੂਰਾ ਅਠਾਰਾਂ ਕਿਲੋ ਦੁੱਧ ਦੇ ਦੂ ਬਈ, ਠੰਡੀ ਸੀਲ ਆ।
ਠੀਕ ਆ।
ਜੇਰ ਜਦੋਂ ਪਈ ਆ ਵੀਡੀਓ ਬਣਾ ਲਾਂਗੇ ਨਾ।
ਹੂੰ, ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਕੱਦ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ, ਕਿਆ ਬਾਤ ਆ। ਸਨੱਖ ਬੁਣਾ ਨਾ ਜੇ ਗੱਲ ਕਰੀਏ ਬਈ ਬੈੜ ਚ ਫੁੱਲ ਆ। ਬਾਕੀ ਗਰਮੀਆਂ ਦਾ ਮੰਨ ਲੈ ਚੱਲੋ ਵੀ ਧੁੱਪਾ ਕਿ ਨਹੀਂ ਬਾਈ, ਗਰਮੀਆਂ ਚ ਹੰਢਣ ਵਾਲੀ ਹੈਗੀ।
ਹਾਂ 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 ਬਈ,
ਇਹ ਨਹੀਂ ਹੈਗਾ ਵੀ ਗਰਮੀ ਮੈਨੂੰ, ਅਸਲ ਵਿੱਚ ਤਾਂ ਦੋਵੇਂ ਮੌਸਮਾਂ 'ਚ ਕੱਟਣ ਵਾਲੀ ਵੈੜ ਆ।
ਚੱਲਣ ਵਾਲੀ ਆ ਬਈ।
ਹੂੰ, ਬਾਕੀ ਆਪਾਂ ਫੇਸ ਨੇੜੇ ਤੋਂ ਚੈੱਕ ਕਰਵਾਉਣੇ, ਕਿਆ ਬਾਤਾਂ ਬਾਈ, ਬੋਦੀ ਚੈੱਕ ਕਰ ਲਓ, ਸਨੱਖ ਬੁਣਾ ਜੇ ਗੱਲ ਕਰੀਏ ਵੈੜ 'ਚ ਫੁੱਲ ਆ, ਖੁੱਲੇ ਢਾਂਚੇ ਦੀ ਆ ਕਿ ਨਹੀਂ ਬਾਈ?
ਹਾਂ ਹਾਂ ਬਈ, ਪੂਰੀ ਵਧੀਆ ਬਈ।
ਚਾਰੂ ਚੁਰੂ ਕਿਵੇਂ ਆ ਬਾਈ? ਠੀਕ ਆ, ਚਾਰੂ ਚੁਰੂ ਬਾਈ ਕਹਿੰਦਾ ਫੁੱਲ ਆ। ਬਾਕੀ ਲੇਵਾ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਥਣ ਹਵਾਨਾ ਆਪਾਂ ਨੇੜੇ ਚੈੱਕ ਕਰਾਉਣਾ, ਥੋੜਾ ਬੱਚੇ ਦਾ ਕਰਕੇ ਕਾਲ ਬਾਈ ਜ਼ਰੂਰ।
ਬੱਚੇ ਦਾ ਸਾਈ ਸੀ ਗੱਲ ਕਰਦੀ।
ਹੂੰ, ਬੱਚੇ ਦਾ ਕਰਕੇ ਬਾਈ ਕਾਲ ਜ਼ਰੂਰ ਕਰਦੀ ਆ। ਬਾਕੀ ਆਪਾਂ ਥਣ ਚੈੱਕ ਕਰਾਉਣਾ, ਕਿਆ ਬਾਤਾਂ ਬਾਈ, ਬਹੁਤ ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਤੀ ਦਾ ਥਣ ਲੱਗਿਆ ਵਾ। ਧਾਰ ਕਿਵੇਂ ਆ ਬਾਈ?
ਆਹ ਤਾਂ ਇੱਕ ਨੰਬਰ ਆ ਬਈ, ਮਾਰ ਕੇ ਦਿਖਾ ਅੰਦਰ।
ਠੀਕ ਆ। ਤੇ ਮੁੱਲ ਬਾਈ ਫਿਰ ਕੀ ਰਹੂਗਾ ਇਹਦਾ ਦੇਣ ਲੈਣ?
ਇਹ ਬਾਹਠ ਹਜ਼ਾਰ ਦੀ ਦੇਵਾਂਗੇ ਬਸ ਬਈ ਯਾਰ।
ਬਾਹਠ ਹਜ਼ਾਰ ਦੀ।
ਹਾਂ ਬਸ ਇਹ ਛੋੜ ਹੀ ਲੈਣ ਦੇ ਨਹੀਂ ਹੁੰਦੇ ਰੇਟ ਆਪਣੇ।
ਠੀਕ ਆ, ਬਾਹਠ ਹਜ਼ਾਰ।
ਠੰਡੀ ਸੀਲ ਦਾ ਸਾਰੇ ਘਰ ਕੋਈ ਅੰਕ ਨਹੀਂ।
ਠੀਕ ਆ ਬਾਈ।
ਹੂੰ
ਲੈ ਬਾਈ ਧਾਰ ਚੈੱਕ ਕਰਾਣੇ, ਮੈਂ ਕਹਿਣਾ ਕਿਆ ਬਾਤਾਂ ਬਾਈ, ਗੰਨਿਆਂ ਕੋ ਵਰਦੀ ਆ ਹਨਾ, ਪਤਾ ਲੱਗਦਾ ਬਾਈ ਚਵਾਈ ਹੁੰਦੀ ਹੈਗੀ, ਖੜਕਾ ਕਰਦੀ ਆ।
ਹਾਂ ਹਾਂ ਬਈ, ਸਰੋਂ ਦਾ ਨੰਬਰ
ਬਾਕੀ ਬੋਲੇ ਹੀ ਮਾਰਦੇ ਆ ਪੀਲਾ ਪੀਲਾ ਕਿ ਨਹੀਂ ਬਾਈ?
ਹਾਂ, ਇਹ ਤਾਂ ਵੀ ਸੂਈ ਹੈ ਨਾ।
ਹੂੰ, ਸੂਈ ਆ ਗਈ। ਬਾਕੀ ਜੇ ਦੁੱਧ ਵੀ ਆਪਾਂ ਗੱਲ ਕਰੀਏ ਨਾ, ਮੱਝਾਂ ਵਰਗੀ ਪਾਉਣਾ ਕਰਮ ਵਾਲੀ ਨੇ।
ਹਾਂ ਹਾਂ ਬਈ,
ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਗੰਨਿਆਂ ਕੋ ਵਰਦੀ ਆ। ਜੇ ਥੋੜੀਆਂ ਧਾਰਾਂ ਹੀ ਮਾਰੀਆਂ ਵੀਰ ਨੇ, ਐ ਮੰਨ ਲਓ ਵੀ ਬੋਲਾ ਤੁਰ ਪਿਆ।
ਠੰਡੀ ਸੀਲ ਤਾਂ ਬਥੇਰੀ ਆ, ਥਾਂ ਲਿਆ ਬਥੇਰਾ ਬੈਠ ਨੂੰ ਬਈ, ਇਹ ਨਹੀਂ ਗੱਲ।
ਹੂੰ, ਕਿਆ ਬਾਤਾਂ ਬਾਈ, ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣਾ।
ਥਾਂ ਥੋਂ ਤਾਂ ਦਿਖਾ, ਮੁੱਠੀ ਵਾਲਾ ਥਾਣ ਹੋਊਗਾ, ਇਹ ਨਹੀਂ ਗੱਲ।
ਹੂੰ, ਸਹੀ ਗੱਲ ਆ ਬਾਈ, ਇਹ ਨਹੀਂ ਹੈਗਾ ਵੀ ਟੁੱਟ ਮਾਰ ਲੇਵਾ ਚਾਹੇ ਦਸ ਹੋਵੇ।
ਨਾ ਨਾ, ਫੀਡਿੰਗ ਵਾਲਾ ਲਿਆ ਬਹੁਤ ਜ਼ਿਆਦਾ ਬੱਚੀ ਨੂੰ।
ਹੂੰ, ਸਹੀ ਗੱਲ ਆ, ਤਹਾਂ ਤੱਕ ਲੱਗਿਆ ਪਿਆ ਕਿ ਨਹੀਂ ਬਾਈ?
ਹਾਂ ਹਾਂ ਬਈ,
ਤੇ ਮੁੱਲ ਫਿਰ ਬਾਈ ਜਾਇਜ਼ ਆ ਕੀ ਇਹਦਾ?
ਇਹਦਾ ਬਾਹਠ ਹਜ਼ਾਰ ਰੁਪਏ ਲਵਾਂਗੇ ਬਸ ਬਈ ਯਾਰ।
ਠੀਕ ਆ। ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਬਾਈ?
ਇਹ ਰਾਤ ਦੀ ਸੂਈ ਵੀ ਆ ਵੀਰੇ, ਇਹਦੀ ਜੀ ਰੋਹ ਪਈ ਆ, ਕੰਪਲੀਟ ਆ।
ਠੀਕ ਆ, ਰਾਤ ਸੂਈ ਆ ਬਾਈ, ਕਹਿੰਦਾ ਜੇਰ ਕੰਪਲੀਟ ਆ ਬਾਈ। ਆ ਚੈੱਕ ਕਰ ਲਓ, ਬੱਠਲ ਚ ਪਈ ਹੈਗੀ।
ਹਾਂ, ਬੱਚੀ ਦਿੱਤੀ ਆ ਬਈ ਜਰਸੀ ਨੇ, ਕਾਫੀ ਕਲਰ ਆ ਉਹਦੇ ਨਾਲ ਦੀ, ਬਹੁਤ ਸੋਹਣੀ ਲੈ।
ਤੇ ਬੱਚਾ ਬਾਈ ਕੀ ਦਿੱਤਾ ਨੇ? ਠੀਕ ਆ, ਕਿਆ ਬਾਤਾਂ ਬਾਈ, ਬੱਸੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਹਾਂ, ਪੂਰੀ ਵੱਡੀ ਵੱਡੀ ਬੱਚੀ ਆ ਵੀ ਬਹੁਤ ਸੋਹਣੀ ਬੈੜ ਹੈਗੀ, ਫੁੱਲ ਕੱਦ ਆ, ਅਠਾਰਾਂ ਉੱਨੀ ਕਿਲੋ ਦੁੱਧ ਪਲੂਣ ਦਾ, ਅਠਾਰਾਂ ਉੱਨੀ ਕਿਲੋ ਮੰਨ ਕੇ ਲੈ।
ਹੂੰ ਹੂੰ ਸਹੀ ਗੱਲ ਆ।
ਮਗਰ ਮੂਰ ਦਾ ਲੇਵਲ ਆ, ਇਧਰੋਂ ਦਿਖਾ ਦੇ ਥਾਣ ਤੁਹਾਨੂੰ ਕਹੇ ਜਾ ਬਈ।
ਠੀਕ ਆ, ਮੈਂ ਕਹਿਣਾ ਬਾਈ ਕਿਆ ਬਾਤਾਂ, ਥਣ ਲੇਵੇ ਦੀ ਕਹਿਣਾ ਕਹੀਏ ਨਾ।
ਲੈ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਲੈ।
ਠੀਕ ਆ, ਲੈ ਬਾਈ ਕਿਆ ਬਾਤਾਂ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਥਾਣ ਦੇ ਕੇ ਜੇ ਲੱਗਿਆ ਬੱਚੀ ਨੂੰ।
ਬਾਕੀ ਥਾਣਾ ਬਾਨਾ ਆਪਾਂ ਚੈੱਕ ਕਰਾਂਗੇ।
ਤੂੰ ਇੱਥੋਂ ਦੇ ਲੈ ਲੇਵਾ ਕਿੱਥੋਂ ਸਟਾਰਟ ਹੋਣਾ, ਗਿੱਠ ਗਿੱਠ ਡੇਢ ਗਿੱਠ ਮੂੰਹ ਨੂੰ ਫਿਰਦਾ ਲੇਵਾ ਲੈ।
ਸਹੀ ਗੱਲ ਆ ਬਾਈ।
ਠੰਡੀ ਠੁੰਡੀ ਥਾਣ ਤੁਹਾਨੂੰ ਪੂਰਾ ਚੰਗਾ ਦੁੱਧ ਵਾਲਾ ਪੀਸ ਆ।
ਹੂੰ, ਠੰਡੀ ਸੀਲ ਚੈੱਕ ਕਰ ਲਓ। ਹੂੰ, ਸਹੀ ਗੱਲ ਆ ਬਾਈ।
ਮਾਲਕ ਦਾ ਵੀਹ ਕਿਲੋ ਕਹਿੰਦੇ, ਆਪਾਂ ਅਠਾਰਾਂ ਉੱਨੀ ਕਿਲੋ ਕਹਿ ਕੇ ਦੇਣਾ ਵੀ ਲੈ ਜਾ ਅਗਲਾ ਮੰਨ ਕੇ ਜਿਹੜਾ ਮਰਜੀ ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਦੇ ਦੂ।
ਠੀਕ ਆ ਬਾਈ, ਬਾਕੀ ਕੱਦ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ।
ਹਾਂ
ਮੈਂ ਕਹਿਣਾ ਕਿਆ ਬਾਤਾਂ, ਸੁਨੱਖ ਬਣਾਉਣਾ ਜੇ ਗੱਲ ਕਰੀਏ ਬੈਠ ਤੇ ਫੁੱਲ ਆ ਹਨਾ।
ਲੈ ਫੇਸਬੁੱਕ ਦੇਖ ਬਾਈ। ਹਾਂ, ਫੁੱਲ ਕੱਦ ਆ, ਇਹ ਗੱਲ ਛੋਟੀ ਜਿਹੀ ਨਾ ਮੰਨੇ ਅਗਲਾ।
ਹੂੰ, ਟੌਪ ਬਰੀਡ ਆ ਬਾਈ, ਕੋਈ ਛੋਟੀ ਜਿਹੀ ਨਾ ਮੰਨਿਓ।
ਚਮਕ ਚਮਕ ਬਹੁਤ ਜ਼ਿਆਦਾ ਬੱਚੀ ਚ।
ਹੂੰ, ਚੈੱਕ ਕਰ ਲਓ ਕੱਦ ਤੇ ਬਰੀਡ, ਲੇਵਾ ਚੈੱਕ ਕਰ ਲਓ, ਫੀਟਿੰਗ ਵਾਲਾ ਲੇਵਾ, ਇਹ ਨਹੀਂ ਹੈਗਾ ਬਾਈ ਟੁੱਟਮਾ ਲੇਵਾ।
ਨੋ ਨਾ ਟੁੱਟਵਾ ਟੁੱਟਵਾ ਨਹੀਂ, ਠੰਡੀ ਇੰਨੀ ਆ ਜਿੱਥੇ ਮਰਜ਼ੀ ਰੋਕ ਲਾ ਯਾਰ, ਕੋਈ ਵਾਸਤਾ ਨਹੀਂ ਲੈ।
ਹੂੰ, ਕਿਆ ਬਾਤਾਂ ਬਾਈ, ਠੰਡੀ ਸੀਲ ਚੈੱਕ ਕਰ ਲਓ, ਕਿਆ ਬਾਤਾਂ। ਚਾਹੇ ਮੈਂ ਕਹਿਣਾ ਵਿਹੜੇ ਵਿੱਚ ਚੋਲੇ ਹੈ ਨਾ ਬੰਦਾ।
ਪੂਛ ਚੱਕ ਲੋ ਯਾਰ ਬਈ ਯਾਰ, ਜਿੱਥੇ ਮਰਜ਼ੀ ਚੋਲਾ ਲੈ, ਲੱਤ ਨਹੀਂ ਚੱਕਦੀ ਵਿਚਾਰੀ ਲੈ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਲੱਤ ਕਰੀ ਚੱਲੇ, ਇਹ ਨਹੀਂ ਹੈਗਾ ਵੀ ਲੱਤ ਚੱਕ ਜੂ ਹਨਾ।
ਹਾਂ, ਬੱਚਾ ਬੱਚਾ ਲਾ ਨਾ ਲਾ, ਜਿਵੇਂ ਮਰਜ਼ੀ ਚੋਈ ਚੱਲ ਯਾਰ, ਕੋਈ ਵਾਸਤਾ ਹੀ ਨਹੀਂ ਵਿਚਾਰਿਆਂ ਨੂੰ।
ਤੇ ਬਾਈ ਠੀਕ ਆ, ਮੇਨ ਗੱਲ ਬਾਈ ਇਹ ਆ, ਬੱਚਾ ਵੱਸੀ ਦਿੱਤੀ ਆ ਕਿ ਨਹੀਂ?
ਹਾਂ, ਕੁਆਲਿਟੀ ਵਾਲੀ ਫੁੱਲ ਬਈ, ਐ ਨਹੀਂ ਗੱਲ।
ਹੂੰ, ਫੁੱਲ ਕੁਆਲਿਟੀ ਵਾਲੀ ਬਈ ਵੱਸੀ ਦਿੱਤੀ ਆ।
ਹੂੰ
ਤੇ ਕੀ ਮੁੱਲ ਰਹੂ ਬਾਈ?
ਮੁੱਲ ਇਹਦਾ ਹੀ ਬਈ ਬਾਹਠ ਹਜ਼ਾਰ ਰੁਪਏ ਲਵਾਂਗੇ।
ਬਾਹਠ ਹਜ਼ਾਰ।
ਹਾਂ, ਛੋੜ ਹੀ ਹੋਣੀ ਇਹਨਾਂ ਚ ਰੇਟ ਆਪਣੇ ਜਿਹੜੇ ਖਿੱਚ ਦੋਨੇ ਪਾਸੇ ਚਵਾਈ ਕਰਾ ਲੂ ਬਿਠਾ ਕੇ, ਜਿਵੇਂ ਮਰਜ਼ੀ ਚੋਈ ਚੱਲੇ।
ਠੀਕ ਆ, ਮਾਰ ਦੋ ਬਾਈ ਧਾਰਾਂ, ਕੋਈ ਗੱਲ ਨਹੀਂ।
ਲਤਾਂ ਕਰੋ ਮਾਰ ਕੇ ਦਿਖਾਣੇ ਆ ਜਾ, ਦਿਖਾ ਦੇ ਬਈ। ਲੈ ਹਾਂ ਦੇਖ ਲੈ ਮੁੱਠੀ ਵਾਲਾ ਲੈ।
ਲੈ ਬਾਈ ਆਪਾਂ ਧਾਰ ਚੈੱਕ ਕਰਾਣੇ, ਕਿਆ ਬਾਤਾਂ ਬਾਈ, ਗੰਨੇ ਵਰਗੀ ਧਾਰ ਭਰੂਗੀ, ਚੈੱਕ ਕਰ ਲਓ। ਮੈਂ ਕਹਿਣਾ ਕਿਆ ਬਾਤਾਂ ਬਾਈ।
ਹੁਣ ਵੀ ਖੱਟਾ ਖੱਟਾ ਬੋਲਾ ਹੁਆ, ਐ ਨਹੀਂ ਗੱਲ।
ਹੂੰ, ਚਵਾਈ ਚੈੱਕ ਕਰ ਲਓ ਬਾਈ, ਗੰਨੇ ਤੋਂ ਵਧੀਆ ਪਤਾ ਲੱਗਦਾ ਖੜਕਾ ਹੁੰਦਾ ਨਾ।
ਹਾਂ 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 ਬਈ, ਇਹ ਤਾਂ ਰਾਤ ਸੂਈ ਯਾਰ, ਇਹਦਾ ਕੀ ਆ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤਾਂ ਬਾਈ, ਖੜਕਾ ਕਰਦੀ ਆ ਚਵਾਈ।
ਫੋਕੀ ਹੈ ਚੋਣੀ ਪੂਰੀ ਪੋਲੀ ਬਈ, ਮੋਟੀ ਮੋਟੀ ਚਵਾਈ।
ਹੂੰ, ਮੋਟੀ ਮੋਟੀ ਚਵਾਈ ਨਿਬੜਦੀ ਛੇਤੀ ਹੋ ਬਾਈ ਨਾ।
ਹਾਂ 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 ਬਈ,
ਠੀਕ ਆ ਬਾਈ, ਲੈ ਪਾ ਇੱਕ ਵਾਰੀ ਬਾਈ ਫੇਰ ਤੋਂ ਝਾਤ ਮਰਵਾਨਾ। ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਬਿਨਾਂ ਬੱਚੇ ਦੀ ਬਾਈ ਨੇ ਧਾਰਾਂ ਮਾਰਤੀਆਂ, ਕਰਮ ਵਾਲੀ ਨੇ ਕੋਈ ਚੱਕਰ ਹੀ ਨਹੀਂ ਮੰਨਿਆ ਕਿ ਨਹੀਂ ਬਾਈ।
ਬੱਚੇ ਬੱਚੇ ਦੀ ਲੋੜ ਹੀ ਨਹੀਂ ਬਈ। ਹਾਂ ਹਾਂ ਬਈ,
ਅੱਗੇ ਬਾਈ ਤਿੰਨ ਨੰਬਰ ਤੇ।
ਇਹ ਵੀ ਦੂਜਾ ਸੂਆ ਬਈ, ਇਹਦੇ ਮਗਰ ਬਹੁਤ ਸੋਹਣੀ ਬੱਚੀ ਆ ਡੱਬੀ।
ਠੀਕ ਆ।
ਇਹ ਕੱਲ ਹੱਥਾਂ ਦੀ ਸੂਈ ਵੀ ਆ, ਆਪਣੇ ਕੋਲ ਜੇਰ ਦੀ ਸਾਰੇ ਕਾਹੇ ਦੀ ਵੀੜੂ ਆ।
ਹੂੰ, ਠੀਕ ਆ, ਮੈਂ ਕਹਿਣਾ ਕਿਆ ਬਾਤ ਆ ਬਾਈ, ਡਾਇਮੰਡ ਪੀਸ ਆ ਨਾ ਬੱਸੀ ਵੀ।
ਬੱਚੀ ਦਿਖਾ ਦੇ ਕਿੰਨੀ ਸੋਹਣੀ ਆ ਬਈ ਮਗਰ ਲੈ, ਬਹੁਤ ਚੰਗੀ ਬੱਚੀ ਆ। ਹਾਂ ਹਾਂ, ਠੰਡੀ ਇਹ ਵੀ ਬਹੁਤ ਆ ਬਈ ਲੈ। ਹਾਂ ਨਹੀਂ ਗੱਲ, ਠੰਡੀ ਠੰਡੀ ਦਾ ਅੰਤ ਕੋਈ ਨਹੀਂ।
ਠੀਕ ਆ, ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰ ਲਓ, ਥਣ ਲੇਵਾ।
ਲੈ ਥਾਣ ਲੇਵਾ ਮੂਰ ਲਾ ਬਈ, ਐ ਨਹੀਂ ਗੱਲ। ਤੜਕੇ ਚਾਰ ਕਿਲੋ ਬੋਲਾ ਤੜਕੇ ਕਿਹੜਾ ਰਾਤ ਕਢਾਈ ਚਾਰ ਕਿਲੋ ਬਈ।
ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਕੱਦ ਸੋਹਣਾ ਲੇਵੇ ਵਾਲੀ ਆ, ਸੋਹਣੀ ਠੰਡ ਬਈ, ਅਠਾਰਾਂ ਉੱਨੀ ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜੀ ਬੰਦਾ, ਬਾਕੀ ਦੁੱਧ ਸੇਵਾ ਹੁੰਦਾ ਵੱਧ ਘੱਟ ਹਨਾ।
ਠੀਕ ਆ, ਥਣ ਚੈੱਕ ਕਰ ਲਓ ਬਾਈ, ਦੁੱਧ ਵਾਲੀ ਨਾੜ ਚੈੱਕ ਕਰ ਲਓ, ਫੁੱਲ ਚੰਗੀ ਆ। ਖੋਲ ਲਿਆ ਬਾਈ, ਤੋਰ ਦੇ ਨੂੰ ਵੀ ਖੋਲ ਕੇ।
ਬਰੀਡ ਬਾਈ ਆਪਾਂ ਦਿਖਾਉਣੇ ਆ, ਬਰੀਡ ਕਿਆ ਬਾਤਾਂ ਕਿ ਨਹੀਂ ਬਾਈ?
ਲੈ ਫੇਸ ਫੂਸ ਬਹੁਤ ਸੋਹਣਾ ਬਈ,
ਹੂੰ, ਸਹੀ ਗੱਲ ਆ, ਬਹੁਤ ਸੋਹਣਾ ਫੇਸ ਆ ਬਾਈ। ਚਮਕ ਬੈਠ ਤੇ ਚੈੱਕ ਕਰ ਲਓ, ਸ਼ਾਈਨਿੰਗ ਸ਼ੂਨਿੰਗ ਨਾ ਫੁੱਲ ਆ ਕਿ ਨਹੀਂ ਬਾਈ?
ਫੁੱਲ ਆ ਬਈ, ਤੋਰੇ ਤਾਰੇ ਦੀ ਬਹੁਤ ਚੰਗੀ ਆ।
ਹੂੰ, ਅਜੇ ਬਾਕੀ ਸੂਆ ਬਾਈ ਮੰਨਿਆ ਮੰਨ ਕੇ ਚੱਲੋ ਬੈਠ ਨੇ ਜਦੋਂ ਨੂੰ ਦਸ ਦਿਨ ਅੱਠ ਦਿਨ ਟੱਪਣੇ ਆ।
ਹੈ ਸੂਏ ਚ ਬੜਾ ਬਈ, ਇਹ ਹੋਰ ਹੀ ਕੋ ਬਣ ਜਾਣਾ ਇਹਨਾਂ ਨੇ ਜਦੋਂ ਦਿਨ ਭੱਜੀ ਜਾਣੇ ਬੜਾ ਨੇ।
ਹੂੰ, ਬਾਕੀ ਜਵਾਨੀ ਅੰਗ ਆ ਬਾਈ, ਕੋਈ ਬੁਢਾਪਾ ਅੰਗ ਨਹੀਂ ਕਿ ਨਹੀਂ ਬਾਈ?
ਹਾਂ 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 ਪੂਰੀ ਬਈ,
ਹੂੰ, ਬਾਕੀ ਧਾਰ ਕਿਵੇਂ ਆ ਬਾਈ ਇਹਦੀ?
ਧਾਰ ਤਾਂ ਇੱਕ ਨੰਬਰ ਆ ਬਈ ਯਾਰ।
ਠੀਕ ਆ, ਮਾਰੋਗੇ ਧਾਰਾਂ ਬਾਈ?
ਹਾਂ ਹਾਂ ਬਈ, ਬੱਚਾ ਲਾ ਨਾ ਲਾ, ਜਿੱਧਰ ਦੀ ਮਰਜ਼ੀ ਦੋਨੀ ਪਾਸੇ ਬਿਠਾ ਕੇ ਧਾਰਾਂ ਮਰਾਊ, ਐ ਨੀ ਗੱਲ।
ਠੀਕ ਆ, ਮੈਂ ਕਹਿਣਾ ਕਿਆ ਬਾਤਾਂ ਬਈ, ਠੰਡਾ ਸੀਲ ਇੰਨਾ ਪਸ਼ੂ ਕਿੱਥੇ ਮਿਲਦਾ ਹਨਾ।
ਲੈ ਠੰਡੇ ਠੰਡੇ ਬਈ, ਆਪਣੇ ਬੜਾ ਠੰਡੀਆਂ ਹੁੰਦੀਆਂ ਨੀ ਗੱਲ। ਆ ਜਾ ਦਿਖਾ ਦੇ ਧਾਰਾਂ ਧੂਰਾਂ ਦਾ ਕੋਈ ਚੱਕਰ ਹੀ ਨਹੀਂ ਬਈ।
ਹੂੰ, ਠੀਕ ਆ ਬਾਈ।
ਲੈ ਬੱਚਾ ਲਾਉਣ ਦੀ ਵੀ ਨੀ ਲੋੜ
ਲੈ ਬਾਈ ਧਾਰ ਚੈੱਕ ਕਰਾ ਦਿੰਦੇ ਆ। ਕਿਆ ਬਾਤਾਂ ਬਾਈ, ਇਹਦੀ ਵੀ ਧਾਰ ਬਹੁਤ ਚੰਗੀ ਆ ਯਾਰ ਹਨਾ।
ਬਈ। ਇਹ ਗੰਢ ਮਰੋੜੀ ਭੂਰ ਸਰਲੇ ਦੀ ਆਪਣੀ ਗਾਰੰਟੀ ਕੋਲ ਹੈ।
ਲੈ ਬਾਈ ਚੈੱਕ ਕਰ ਲਓ, ਮਗਰਲੇ ਥਣਾਂ ਦੀ ਚੈੱਕ ਕਰਾ ਦਿੰਦੇ ਆ। ਕਿਆ ਬਾਤਾਂ ਬਾਈ, ਬਹੁਤ ਸੋਹਣੀ ਧਾਰ ਆ, ਚੈੱਕ ਕਰ ਲਓ। ਥੋੜੀਆਂ ਧਾਰਾਂ ਮਾਰੀਆਂ ਦੁੱਧ ਤੁਰ ਵੀ ਪਿਆ ਕਿ ਨਹੀਂ ਬਾਈ?
ਲੈ ਹਾਂ ਹਾਂ ਬਈ,
ਤੇ ਨਾ ਤਾਂ ਵੀਰ ਨੇ ਬੱਚਾ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਦੋਂ ਮਰਜ਼ੀ ਚੋਲੋ।
ਉਸੇ ਦੀ ਲੋੜ ਨਹੀਂ ਬਈ ਯਾਰ।
ਨਾਲੇ ਇਹ ਗੱਲ ਆ ਬਾਈ, ਦੋਵਾਂ ਪਾਸਿਆਂ ਨੂੰ ਲੇਵਾ ਕਿ ਨਹੀਂ ਬਾਈ?
ਹਾਂ ਹਾਂ ਬਈ,
ਮੂਰ ਨੂੰ ਗਿੱਠ ਫਿਰਦਾ ਬਾਹਰ ਹਨਾ,
ਹਾਂ ਹਾਂ ਬਈ, ਸਾਫ ਸੁਥਰਾ ਹਜੇ ਤਾਂ ਬਈ ਬਣਨਾ ਹੱਥ ਨੂੰ ਆ ਲੈ, ਸਾਰੇ ਬਾਲ ਬੁਲ ਕੱਢ ਜੂ ਜਿਹੜੇ ਚੋਈ ਵੀ ਆ ਤੁਹਾਨੂੰ।
ਬਾਲ ਕੱਢ ਜਾਣੀ ਆ। ਸਹੀ ਗੱਲ ਆ, ਸਵੇਰ ਦਾ ਬਾਈ ਕਹਿੰਦਾ ਬੋਲਾ ਕੱਢਿਆ ਵਾ ਤਾਂ ਕਰਕੇ ਢਿੱਲਾ ਪੈ ਗਿਆ ਕਿ ਨਹੀਂ ਬਾਈ?
ਲੈ ਹਾਂ ਹਾਂ ਹਾਂ, ਇਹ ਚ ਕੰਮ ਨਹੀਂ। ਇਹ ਵੀ ਬਾਰਾਂ ਹਜ਼ਾਰ ਦੀ ਦੇਵਾਂਗੇ ਬਈ।
ਹੂੰ, ਬਾਹਠ ਹਜ਼ਾਰ ਦੀ।
ਹਾਂ
ਠੀਕ ਆ ਬਾਈ। ਅੱਗੇ ਬਾਈ ਲਾਸਟ ਤੇ ਇਹ ਕਿਹੜਾ ਸੂਆ ਸੂਈ ਆ?
ਇਹ ਬਈ ਤੀਜਾ ਸੂਆ ਸੂਈ ਆ, ਮਾਲ ਦੂਜੇ ਕਹਿੰਦਾ ਆਪਾਂ ਤੀਜਾ ਮੰਨ ਕੇ ਲਈ ਆ।
ਹੂੰ, ਠੀਕ ਆ।
ਹਾਂ ਵੱਡੀ ਬੁੱਢੀ ਫੁੱਲ ਆ ਯਾਰ, ਮਗਰ ਇਹਦੇ ਹੀ ਬੱਚੀ ਆ ਬਈ।
ਮੈਂ ਕਹਿਣਾ ਕਿਆ ਬਾਤ ਆ ਬਾਈ, ਬੱਚਾ ਇਹਦੇ ਮਗਰ ਵੀ ਬੱਸੀ ਆ, ਬੱਚਾ ਇਹਨੇ ਬਾਈ ਬੱਸੀ ਦਿੱਤੀ ਆ।
ਹਾਂ
ਬੱਸੀ ਚੈੱਕ ਕਰ ਲਓ, ਬਹੁਤ ਕੁਆਲਿਟੀ ਦੀ ਆ। ਮੰਨ ਲਓ ਬਾਈ ਇੱਕ ਰੇਟ 'ਚ ਨਾ ਦੋ ਮਿਲਦੇ ਆ ਕਿ ਨਹੀਂ ਬਾਈ?
ਹਾਂ ਦੁੱਧ ਇਹ ਵੀਹ ਕਿਲੋ ਦੇਊ ਬਈ ਯਾਰ, ਫੁੱਲ ਵੱਡੀ ਆ, ਥਣ ਲੇਵਾ ਬਹੁਤ ਜ਼ਿਆਦੇ ਆ।
ਬੱਸੀ ਵੀ ਆਏ ਮੰਨ। ਤੇ ਪਿਛਲੇ ਸੂਏ ਦਾ ਬਾਈ ਕੀ ਰਿਕਾਰਡ ਸੀ?
ਇਹਨੇ ਪਿਛਲੇ ਸੌ ਵੀਹ ਕਿਲੋ ਦੁੱਧ ਦਿੱਤਾ ਬਈ, ਆ ਵੀਹ ਕਹਿ ਕੇ ਦਿੰਦੇ ਆ।
ਠੀਕ ਆ ਬਾਈ, ਫੇਸ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਬਹੁਤ ਕੁਆਲਿਟੀ ਵਾਲਾ ਫੇਸ ਆ ਹਨਾ।
ਹਾਂ ਹਾਂ ਬਈ, ਇਹ ਜਰਸੀ ਕ੍ਰਾਸ ਆ ਪੂਰੀ ਵੱਡੀ ਭੈੜ ਆ ਬਈ ਯਾਰ ਇਹ।
ਇਹ ਵੀ ਬਾਈ ਜਰਸੀ ਆ ਗਈ ਫਿਰ। ਹੂੰ, ਵੱਡੀ ਆ ਗਈ ਹਨਾ।
ਹਾਂ
ਐ ਮੰਨ ਲਓ ਵੀ ਦੋ ਮੇਲ ਆ ਹਨਾ।
ਹਾਂ ਹਾਂ ਲੇਵਾ ਥਾਂ ਤਾਂ ਅੰਤ ਹੀ ਕੋਈ ਨਹੀਂ ਯਾਰ।
ਲੇਵਾ ਇਹਦਾ ਵੀ ਚੈੱਕ ਕਰ ਲਓ ਬਾਈ, ਪੰਡ ਵਰਗਾ ਹਵਾਨਾ ਕਰਮ ਵਾਲੀ ਲਈ ਫਿਰਦੀ ਆ।
ਹਾਂ
ਬਾਕੀ ਥਣਾਂ ਦੀ ਇਹ ਤਾਂ ਮੈਂ ਕਹਿਣਾ ਗੱਲ ਹੀ ਨਹੀਂ ਕਰਨ ਦੀ ਲੋੜ ਆਪਾਂ ਨੂੰ ਕਿ ਨਹੀਂ ਬਾਈ?
ਬਹੁਤ ਚੰਗੀ ਬਈ, ਬਹੁਤ ਜ਼ਿਆਦਾ ਚੰਗੀ ਆ ਬੜਾ।
ਹੂੰ, ਨਾੜਾਂ ਲੇਵੇ ਚੈੱਕ ਕਰ ਲਓ, ਵੈੜ ਦਾ ਤੋਰਾ ਚੈੱਕ ਕਰ ਲਓ, ਕਿਆ ਬਾਤਾਂ ਬਾਈ। ਲੇਵਾ ਗੁੰਦਮਾ ਗੁੰਦਮਾ ਲੇਵਾ ਪਿਆ ਕਰਮ ਵਾਲੀ ਦਾ, ਫੀਡਿੰਗ ਵਾਲਾ ਲੇਵਾ ਕਿ ਨਹੀਂ ਬਾਈ?
ਹਾਂ ਹਾਂ ਬਈ,
ਤੇ ਧਾਰਾਂ ਬਾਈ ਇਹਦੀਆਂ ਵੀ ਮਾਰੋਗੇ?
ਮਾਰ ਕੇ ਦਿਖਾਵਾਂਗੇ ਬਈ ਆਪਾਂ।
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਇਹਦੀਆਂ ਵੀ ਮਾਰਾਂਗੇ। ਇਹਦਾ ਬਾਈ ਫਿਰ ਕੀ ਮੁੱਲ ਰਹੂ?
ਇਹਦਾ ਬਈ ਇੱਕ ਤਾਂ ਥਣ ਅੱਧਾ ਹੈਗਾ, ਮੂਰਲਾ ਅੱਧਾ ਮੰਨ ਲਿਆ, ਤਿੰਨ ਮੰਨ ਲਿਆ, ਪਤਾ ਯਾਰ ਤੇ ਲਾਲਾ ਭਾਈ ਦੇਣਾ ਹੈ ਅੱਧਾ ਗਾ, ਪਤਾ ਨਹੀਂ ਲੱਗਦਾ ਯਾਰ ਅਣਜਾਣ ਬੰਦੇ ਨੂੰ ਤਾਂ ਐਵੇਂ ਆਪਾਂ ਗੱਪ ਚ ਨਹੀਂ ਮਾਰ ਕੇ ਦਿੰਦੇ।
ਠੀਕ ਆ ਬਾਈ,
ਥਣ ਤਾਂ ਕੋਈ ਦੱਸ ਨਹੀਂ ਸਕਦਾ।
ਮੂਹਰਲਾ ਥਣ ਬਾਈ। ਠੀਕ ਆ, ਆਹ ਥਣ ਹੈ ਨਾ।
ਹਾਂ ਥਣ ਚੱਲਦਾ ਇੱਕੋ ਜਿਹਾ ਵੀ, ਪਸਮਾ ਵੀ ਨਹੀਂ ਹੋਊਗਾ, ਕੋਈ ਦੱਸ ਨਹੀਂ ਸਕਦਾ।
ਹੂੰ, ਠੀਕ ਆ,
ਪਰ ਅੱਧਾ ਆਪਾਂ ਭਾਵੇਂ ਯਾਰ ਤਿੰਨ ਮੰਨ ਲਿਆ, ਅੱਧਾ ਮੰਨ ਲਿਆ, ਜੇ ਮਰਜ਼ੀ ਮੰਨ ਕੇ ਲੈ ਲੇ, ਉਹ ਜਿਹਾ ਰੇਟ ਦੇ ਦੇਵਾਂਗੇ, ਜਮਾਂ ਮੁਫਤ ਨਾਲ ਭਾਈ ਦੇਵਾਂਗੇ ਬਾਈ ਯਾਰ।
ਠੀਕ ਆ ਬਾਈ, ਠੀਕ ਆ ਬਾਈ।
ਹੂੰ
ਲੈ ਬਾਈ ਆਈ ਵੀਰ ਨਿਆਣਾ ਪਾਉਣ ਲੱਗਾ ਕਰਮਾਂ ਨੂੰ ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਬਥੇਰੀ ਹੈ ਬਈ, ਐ ਨਹੀਂ ਕੋਈ ਚੱਕਰ।
ਹੂੰ, ਸਹੀ ਗੱਲ ਆ ਬਾਈ ਹਨਾ। ਬਾਕੀ ਬਾਈ ਨੇ ਮੁੱਲ ਵੀ ਜਮਾ ਜਾਇਜ਼ ਕੀਤਾ ਸੰਤਾਲੀ ਹਜ਼ਾਰ ਬਾਈ, ਛਿਆਲੀ ਹਜ਼ਾਰ ਦੀ ਵਰਦੀ ਆ, ਪਤਾ ਲੱਗਦਾ ਚਵਾਈ ਦਾ ਖੜਕਾ ਹੁੰਦਾ ਕਿ ਨਹੀਂ ਬਾਈ?
ਇਹਦਾ ਛਿਆਲੀ ਹਜ਼ਾਰ ਨੂੰ ਦੇ ਦਾਂਗੇ ਯਾਰ। ਹਾਂ ਹਾਂ ਚਵਾਈ ਚੂਈ ਦਾ ਇੱਕ ਨੰਬਰ ਆ ਬਈ।
ਲੇਵਾ ਚੈੱਕ ਕਰ ਲਓ ਪਹਿਲਾਂ ਤਾਂ ਬਾਈ, ਧਾਰ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਸੋਹਣੀ ਧਾਰ ਆ।
ਲੈ ਥਾਂ ਥੂਣ ਤਾਂ ਇੱਕ ਨੰਬਰ ਆ ਬਈ, ਐ ਨਹੀਂ ਗੱਲ।
ਹੂੰ, ਸਹੀ ਗੱਲ ਆ ਬਾਈ।
ਕਿਆ ਬਾਤ ਆ ਬਾਈ, ਬਹੁਤ ਚੰਗੀ ਧਾਰ ਆ ਹਨਾ। ਲੈ ਬਾਈ ਮੂਹਰਲੇ ਥਣਾਂ ਦੀ ਚੈੱਕ ਕਰ ਲਓ, ਗੰਨਿਆਂ ਕੋ ਧਾਰ ਪੈਂਦੀ ਆ, ਪਤਾ ਲੱਗ।
ਨਾਲੇ ਮੂੰਹ ਤੇ ਥਣ ਦੇਖ ਲੈ ਬਈ, ਧਾਰਾਂ ਧੂਰਾਂ ਦਾ ਇੱਕੋ ਹੀ ਆ ਬਈ, ਥਣ ਥੁਣ ਤੋਂ ਪਸਵਾ ਵੀ ਇੱਕੋ ਹੀ, ਐ ਨੀ ਗੱਲ ਕੋਈ ਕਹਿ ਨਹੀਂ ਸਕਦਾ। ਲੈ ਪਰ ਆਪਾਂ ਉਹ ਜਿਹਾ ਕੰਮ ਨਹੀਂ ਕਰਨਾ, ਦੁੱਧ ਤਾਂ ਇੱਕੋ ਜਿਹਾ ਹੋਊਗਾ, ਐ ਨੀ ਗੱਲ।
ਠੀਕ ਆ। ਲੈ ਬਾਕੀ ਬਾਈ ਦੁੱਧ ਵੀ ਫੈਟ ਵਾਲਾ ਪਾਊ ਕਿ ਨਹੀਂ ਬਾਈ?
ਹਾਂ ਹਾਂ ਬਈ, ਦੁੱਧ ਵੀ ਇਹ ਭਾਅ ਹੀ ਨਹੀਂ ਦੇਣਾ ਕਿਸੇ ਨੇ ਇੰਨੇ ਦੁੱਧ ਲਈ,
ਹੂੰ ਛਿਆਲੀ ਹਜ਼ਾਰ ਰੁਪਇਆ ਮੁੱਲ ਰੱਖਿਆ ਬਾਈ ਨੇ, ਜਮਾ ਬਾਈ ਜਾਇਜ਼ ਮੁੱਲ ਆ।
ਬਸ ਇਹਦੇ ਛੋੜ ਹੀ ਹੋਊ ਬਈ।
ਠੀਕ ਆ ਬਾਈ।
ਹੂੰ
ਇਧਰੋਂ ਬਾਈ ਲੇਵਾ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ। ਸੂਈਆਂ ਸਵਾਈਆਂ ਬਾਈ, ਬੱਚਾ ਮਗਰ ਕਰਮ ਵਾਲੀਆਂ ਦੇ, ਇੱਕ ਮਗਰ ਬੱਸਾ ਹੈਗਾ ਤੇ ਬਾਕੀ ਮਗਰ ਬੱਸੀਆਂ ਕਿ ਨਹੀਂ ਬਾਈ?
ਬੱਚਾ ਹਾਂ ਬਈ।
ਤੇ ਨਗ ਸੀਗੇ ਬਾਈ ਕੋਲੇ ਚਾਰ ਬਾਈ, ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।